ਹੋ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਹੋ ਜੇ ਨਾ ਹੋਵੇ ਬੰਦਾ ਬੰਦੇ ਨੂੰ ਪਛਾਣਦਾ, ਹੋ ਕੀ ਫਾਇਦਾ ਮੰਦਰੀ ਮਸੀਤੀਂ ਜਾਣ ਦਾ। ਜੇ ਨਾ ਹੋਵੇ ਬੰਦਾ ਬੰਦੇ ਨੂੰ ਪਛਾਣਦਾ, ਹਾਏ ਕੀ ਫਾਇਦਾ ਮੰਦਰੀ ਮਸੀਤੀਂ ਜਾਣ ਦਾ। ਦਰ ਆਇਆ ਦੁਖੀ ਦੁਰਕਾਰੇ ਬੰਦਿਆ, ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਹੋ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ, ਤੂੰ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ। ਹੋ ਦੁਨੀਆ ਬਸੇਰਾ ਇਹ ਚਾਰ ਪਲ ਦਾ, ਉਮਰਾਂ ਦੇ ਦਾਅਵੇ ਕੀ ਪਤਾ ਏ ਕੱਲ੍ਹ ਦਾ। ਹਾਏ ਦੁਨੀਆ ਬਸੇਰਾ ਇਹ ਚਾਰ ਪਲ ਦਾ, ਹੋ ਉਮਰਾਂ ਦੇ ਦਾਅਵੇ ਕੀ ਪਤਾ ਏ ਕੱਲ੍ਹ ਦਾ। ਮੋਇਆਂ ਉੱਤੋਂ ਕਫਨ ਉਤਾਰੇ ਬੰਦਿਆ, ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਹੋ ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਹੋ ਉੱਪਰੋਂ ਭਗਤ ਵਿੱਚੋਂ ਕਾਲਾ ਹਿਰਦਾ, ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਉੱਪਰੋਂ ਭਗਤ ਵਿੱਚੋਂ ਕਾਲਾ ਹਿਰਦਾ, ਤੂੰ ਰਾਮ ਨਾਮ ਭੁੱਲ ਮਾਇਆ ਪਿੱਛੇ ਫਿਰਦਾ। ਹਾਏ ਲੁੱਟ ਕੇ ਗਰੀਬ ਸੀਨਾ ਠਾਰੇ ਬੰਦਿਆ, ਹੋ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਹੋ ਸਾਈਂ ਦੇ ਦੁਆਰੇ ਜਾ ਨਿਬੇੜੇ ਹੋਣਗੇ, ਸੱਚਿਆਂ ਦੇ ਪਾਰ ਸਦਾ ਬੇੜੇ ਹੋਣਗੇ। ਸਾਈਂ ਦੇ ਦੁਆਰੇ ਜਾ ਨਿਬੇੜੇ ਹੋਣਗੇ, ਸੱਚਿਆਂ ਦੇ ਪਾਰ ਸਦਾ ਬੇੜੇ ਹੋਣਗੇ। ਚਿੱਤ ਬਦਨੀਤੀ ਕਾਹਤੋਂ ਧਾਰੇ ਬੰਦਿਆ, ਹੋ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਦਿਨ ਰਾਤ ਪਾਪਾਂ 'ਚ ਗੁਜ਼ਾਰੇ ਬੰਦਿਆ, ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ। ਤੂੰ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ।